ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਦੂਜੀ ਦੀ ਰਿਪੇਅਰ ਹੋਣ ਤੋਂ ਬਾਅਦ ਹਨਾ, ਹੁਣ ਚੁੰਬੜ ਗਏ Ac ਵਾਲੀ ਨੂੰ। ਵੈਸੇ ਇਹਦਾ ਕੰਮ ਤਾਂ ਇੰਨਾ ਹੈ ਨਹੀਂ। ਪਹਿਲਾਂ ਤਾਂ ਇੱਧਰ ਮੋਦੀ ਬਾਈ ਆਪਣਾ ਲੱਗਿਆ ਹੋਇਆ। ਮੋਦੀ ਕੱਢ ਦੂੰਗਾ ਥ੍ਰੈਸ਼ਰ?
ਹਾਂ ਜੀ, ਹਾਂ।
ਮੈਂ ਤਾਂ ਇਹਨੂੰ ਕਿਹਾ ਤਾ ਵੀ ਬਾਸਕਟ ਇੱਕਣ ਥੱਲੇ ਨੂੰ ਲੰਘਾ ਲਓ ਹਨਾ, ਤੰਗਲੀ ਖੋਲ ਕੇ ਪਾਉਣੀ ਕੱਲੀ ਬਾਸਕਟ ਆ। ਫਿਰ ਇਹ ਕਹਿੰਦੇ ਨਹੀਂ ਬਾਈ ਖੋਲਣਾ, ਨਾਲੇ ਧੋ ਹੋ ਜਾਊਗਾ ਵਾ। ਮੋਲੀ ਦਾ ਥੋੜਾ ਜਿਹਾ ਕੰਮ ਦਾ ਤਜਰਬਾ ਹੀ ਹੋਰ ਆ ਵੀ ਜਿਹੜੇ ਰੀਝ ਲੱਗ ਜਾਵੇ ਨਾ ਗੱਡੀ ਤੇ, ਉਹ ਗੱਲ ਵੱਖਰੀ ਆ। ਬਾਕੀ ਤੇ ਬਾਅਦ ਨਾ ਬਾਈ ਨਾਲ ਇਹ ਖੋਲ ਲਿਆ ਮੱਕੀ ਵਾਲਾ ਕਟਰ ਦੂਈ ਮਸ਼ੀਨ ਦਾ। ਇਹਦੇ ਵੀ ਹੈ ਨਾ ਤੁਹਾਨੂੰ ਪਤਾ ਹੀ ਆ ਵੀ ਬੈਰਿੰਗ ਜ਼ਿਆਦਾਤਰ ਤਾਂ 6205 ਦੀ ਬੈਰਿੰਗ ਹੈ ਤੇ ਥੋੜਾ ਹੋਰ ਪਿੱਛੇ ਕਰ ਲਾ, ਉਹ ਨਟ ਢਿੱਲਾ ਕਰ ਲਾ ਗੁਰੂਆ, ਹੋਰ ਆ। ਰਾਮੋ ਤੇਰਾ ਤਾਂ ਸਰੇ ਹੀ ਪਿਆ। ਆ ਬੰਦੇ ਜ਼ੋਰ ਵੀ ਬਹੁਤਾ ਨਹੀਂ ਦੇਣਾ ਚਾਹੀਦਾ ਰੱਬ ਨੂੰ, ਉਨਾ ਕੁ ਦੇਣਾ ਚਾਹੀਦਾ ਜਿੰਨਾ ਕੁ ਬੰਦਾ ਦਿਮਾਗ ਤੇ ਕੰਮ ਲਵੇ। ਇਹ ਕਹਿੰਦਾ ਮੈਂ ਜ਼ੋਰ ਨਾਲੇ ਕੱਢ ਲਵਾਂ ਜਾਨ ਹੈ ਨਾ ਰਾਮੂ ਰਾਜੀ ਓਏ।
ਹਾਂ ਜੀ।
ਪਹਿਲਾਂ ਢਿੱਲਾ ਕਰ ਲੈ, ਇਹ ਕਹਿੰਦਾ ਮੈਂ ਜ਼ੋਰ ਨਾਲੇ ਕੱਢ, ਐਂ ਨਿਕਲਣੀ ਹੈਗੀ।
ਇਹ ਸਾਰੇ ਪਾਸੇ ਜ਼ੋਰ ਏ ਵਰਤਦਾ।
ਹਾਂ।
ਇਹ ਜ਼ੋਰ ਅਜ਼ਮਾਈ ਕਰਦਾ ਜ਼ਿਆਦਾ।
ਹਾਂ, ਨਹੀਂ, ਜ਼ੋਰ ਰੱਬ ਨੇ ਥੋੜਾ ਦਿੱਤਾ ਜ਼ਿਆਦੇ ਆ, ਪਰ ਮਾਣ ਜ਼ਿਆਦੇ ਕਰਦਾ ਇਹ, ਹੋਰ ਗੱਲ ਕੁਛ ਨਹੀਂ। ਬਾਕੀ ਇਹਦੇ ਨਾਲ ਬੈਰਿੰਗ ਆ 6205 ਵਾਲੇ, ਹੁਣ ਹਿਸਾਬ ਲਾ ਲਓ, 1, 2, 3, 4, 5, 6, 12 ਦੂਣੀ 24। 24 ਬੈਰਿੰਗ ਜੇ ਮੰਨ ਲਓ ਗੇਅਰਾਂ 'ਚ ਆਪਾਂ ਨਵੇਂ ਹੀ ਪਾਉਂਦਾ, 24 ਬੈਰਿੰਗ ਇਹ ਹੋ ਗਏ, 24 ਤੋਂ 12 ਹੀ ਗੇਅਰ ਲਾ ਲਓ, 24, 24, 24, 48 ਬੈਰਿੰਗ ਜੇ 6205 ਦੇ ਆ, ਦੋ ਐਡਲਾਂ, 48 ਕੇ 52, 53 ਬੈਰਿੰਗ ਜਿਹੜੇ ਬਣਦੇ ਆ ਨਾ, ਵੀ ਉਹਦੇ ਬਣਦੇ ਆ। ਬਾਕੀ ਉਹਦੇ ਬਾਅਦ ਆ ਬਰਮਿਆਂ ਦੇ ਵਿੱਚ 12 ਹੀ ਤੁਸੀਂ ਇਹ ਲਾ ਲਓ ਵੀ ਇੱਕ 12 ਦੂਣਾ 24, ਬਾਈ 100 ਬੈਰਿੰਗ ਤਾਂ ਜੇ 6205 ਦੇ ਘੱਟੋ ਘੱਟ ਵੀ ਤੁਸੀਂ ਮੰਨੋਗੇ ਨਹੀਂ, 70, 72 ਬੈਰਿੰਗ ਤਾਂ ਇਹਦੇ 6205 ਦੇ ਹੀ ਬਣ ਜਾਂਦੇ ਆ। ਕਿਉਂ ਆਇਆ ਵੀ ਤੁਹਾਨੂੰ ਪਤਾ ਛੋਟਾ ਬੈਰਿੰਗ ਆ ਨਾ ਬਾਈ, ਇਹ ਕਿਹੜਾ ਜੂਸੀ ਆ ਵੀ ਨਾ ਛੇਤੀ ਖਰਾਬ ਨਹੀਂ ਹੋਣਾ। ਚਲੋ ਆਇਆ ਵੀ ਹੁਣ ਹਨਾ ਟਾਈਮ ਹੈਗਾ ਅਜੇ ਆਪਣੇ ਕੋਲੇ, ਖੋਲ ਕੇ ਮਾੜੀ ਤਸੱਲੀ ਹੋ ਜਾਊਗੀ, ਨਾਲੇ ਬਲੇਟਾਂ ਦੀ ਐਡਜਸਟਮੈਂਟ ਹੋ ਜਾਂਦੀ ਆ ਨਾ। ਕਈ ਮੇਰੇ ਵੀਰਾਂ ਦੇ ਫੋਨ ਆਉਂਦੇ ਹੁੰਦੇ ਆ, ਬਾਈ ਯਾਰ ਮੱਕੀ ਵਾਲੇ ਕਟਰ ਜਿੱਦਾਂ ਰਿਪੇਅਰ ਕਰੂੰਗੇ ਨਾ, ਤਾਂ ਜ਼ਰੂਰ ਉਹਦੇ ਬਾਰੇ ਜਾਣਕਾਰੀ ਦਿਓ। ਤਾਂ ਅੱਜ ਬਾਈ ਹਨਾ ਇਹਦੀ ਮੂਹਰਤ ਤਾਂ ਕਰਿਆ ਖੋਲਣ ਦਾ, ਅਸੀਂ ਤੈਨੂੰ ਖਿਲਾਰਾਂਗੇ ਜਦੋਂ ਫਿਟਿੰਗ ਕਰਾਂਗੇ ਇਹਦੀ ਹਨਾ, ਤੁਹਾਨੂੰ ਕੱਲੀ ਕੱਲੀ ਗੱਲ ਆ ਜਿਹੜੀ ਹੈ ਨਾ ਵੀ ਕਿੱਥੇ ਕੀ ਸੈਟਿੰਗ, ਕਿੱਥੇ ਕੀ ਐਡਜਸਟਮੈਂਟ, ਬਲੇਟਾਂ ਦੀ ਐਡਜਸਟਮੈਂਟ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਕਿੱਦਾਂ ਹਨਾ ਬਲੇਡ ਆਪਾਂ ਨੂੰ ਮੱਕੀ ਦੇ ਸੀਜ਼ਨ ਚਲਾਉਣੇ ਚਾਹੀਦੇ ਆ। ਆਪਾਂ ਕਰਾਂਗੇ ਵੀ, ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ। ਇਹਦਾ ਹੈ ਨਹੀਂ ਆਪਾਂ ਰਿਪੇਅਰ ਕਰਕੇ ਨਾ ਜਾਂ ਚਲਾਉਣਾ ਕਿਸੇ ਹੋਰ ਨੇ ਆ, ਚਲਾ ਕੇ ਇਹਨੂੰ ਰਿਪੇਅਰ ਕਰਕੇ ਤੇ ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ। ਬਾਕੀ ਇਹਦਾ ਕੰਮ ਤਾਂ ਹੈ ਨਹੀਂ ਐਡਾ ਖਾਸ। ਇਹਦੇ ਥੋੜੇ ਪੱਪੂ, ਇਹਦੀ ਬਾਈ ਪੁਲੀ ਵਾਲਾ ਪਾਈਪ ਟੁੱਟਿਆ, ਅੰਦਰ ਗਰੀਸ ਵਾਲਾ ਜਿਹੜਾ ਹੁੰਦਾ ਨਾ ਆਪਣੇ ਗੈਰ ਡਰਮ ਵਾਲੀ ਪੁਲੀ 'ਚ, ਉਹ ਪਾਈਪ ਟੁੱਟਿਆ ਹੋਇਆ ਬਸ, ਹੋਰ ਕਮੀ ਪੇਸ਼ੀ ਕੋਈ ਨਹੀਂ। ਨਹੀਂ ਐਲੀਵੇਟਰ ਲਹਿਣਾ ਨਹੀਂ ਇਹਦਾ, ਉਹਦੇ ਕਰਕੇ ਐਲੀਵੇਟਰ ਲਾਹੁਣਾ ਪੈਣਾ ਹੈ। ਨਾਲੇ ਉਹ ਡਿਸਟ੍ਰੀਬਿਊਟਰ ਦੇਖ ਹੋ ਜਾਊਗਾ ਉੱਥੇ ਨੂੰ ਨਾ ਕਦੇ ਵਾਸਤੇ ਤੇਲ ਦਾ ਔਖਾ ਛੱਡਦਾ ਹੈ। ਆਹ ਦੇਖ, ਦੂਜੀ ਦੀ ਹੋ ਗਈ ਤਸੱਲੀ, ਉਹ ਤਾਂ ਹੁਣ ਮੰਨ ਲਓ ਐਨ ਲੀਵਰ ਲੂਵਰ ਲਾ ਕੇ ਤੁਸੀਂ ਦੇਖਿਆ ਹੀ ਆ ਨਾ ਬਾਈ, ਕੱਲ ਰੈਡੀ ਕਰਕੇ ਖੜੀ ਕਰਿਆ ਜਾਂਦੀ ਬਾਈ। ਤੋਂ ਬਾਅਦ ਹੁਣ ਆਊਗਾ ਬਸ ਦਸ਼ਮੇਸ਼ ਦਾ ਨੰਬਰ, ਇਹਦਾ ਹੁਣ ਕਰ ਦਈਏ ਬਸ। ਇਹਦਾ ਅੱਜ ਦੀ ਕੱਲ ਨੂੰ ਇਹਦਾ ਕੱਟ ਪੂਰਾ ਐਨ ਓਕੇ ਹੋ ਜਾਊਗਾ, ਸਮਝ ਲਓ। ਇਹਨੂੰ 4x4 ਇਹਨੂੰ ਕੱਲ ਨੂੰ ਲਾ ਹੀ ਦੇਣਾ। ਇਹਦੀ ਇੱਕ ਨੂੰ ਲਾ ਲਾਂਗੇ, ਇੱਕ ਨੂੰ ਅਜੇ ਹੈ ਨਾ ਵੇਟ ਕਰਾਂਗੇ ਵੀ ਕਿਹੋ ਜਿਹਾ ਮੌਸਮ। ਬਾਕੀ ਮੌਸਮ ਦਾ ਰਾਜੂ ਰੋਜ਼ ਹੀ ਖਰਾਬ ਹੋ ਜਾਂਦਾ ਨਾ।
ਹਾਂਜੀ।
ਮੈਨੂੰ ਲੱਗਦਾ ਵੀ ਕਟਰ ਵੀ ਘੱਟੇ ਚੱਲਣਗੇ, ਜੇ ਇੱਕ ਮੱਕੀਆਂ ਗਿਰ ਗਈਆਂ ਫਿਰ ਤਾਂ ਦੂਏ ਲੋਟ ਚੱਲੂ ਦਾਤੀ ਮਹਿਕਮਾ ਹੈਂ।
ਹਾਂਜੀ, ਦਾਤੀ ਚੱਲੂ। ਅੱਧੇ ਘੰਟੇ 'ਚ ਨਹੀਂ ਪਤਾ ਲੱਗਦਾ ਕੀ ਬਣ ਗਿਆ।
ਬੱਲੇ ਰੋਜ਼ ਸ਼ਾਮ ਨੂੰ ਬਾਈ ਹਨੇਰੀ ਇੰਨੀ ਆ ਜਾਂਦੀ ਹੈ ਨਾ, ਤੂਫਾਨ, ਰਾਤ ਵੀ ਪਰਸੋਂ ਵੀ, ਬਸ ਟੰਗਦੇ ਟੰਗਦੇ ਹਨੇਰਾ ਇੰਨਾ ਆ ਗਿਆ ਵੀ ਤੁਸੀਂ ਗੱਲ ਛੱਡ ਦੋ, ਧੂੜ ਕੱਢਤੀ ਹਨੇਰੀ ਨੇ।
ਹਾਂ, ਕੱਲ ਆਪਾਂ ਦੇਖ ਲਓ ਟੋਕਰੀ ਟੰਗਣ ਲੱਗੇ, ਟੋਕਰੀ ਟੰਗਦਿਆਂ ਟੰਗਦਿਆਂ ਹਨੇਰ ਆ ਗਿਆ। ਹਾਂ
ਬਾਕੀ ਟਾਂਡੇ ਹਲੇ ਮੱਕੀਆਂ ਦਾ ਬਚਾਓ ਆ, ਜਿਹੜੀ ਬਾਹਰ ਤੇ ਠੀਕ ਲੱਗਦੀ ਆ, ਅੰਦਰ ਤੇ ਮੱਕੀ ਗਿਰ ਗਈ।
ਹਾਂ
ਮੈਂ ਦੇਖ ਕੇ ਆ ਰਾਜੂ, ਅੰਦਰ ਟਾਂਡੇ ਬਾਈ ਗਿਰੇ ਪਏ ਆ।
ਹਾਂ ਜੀ, ਆ ਜਿਹੜਾ ਸਾਈਡ ਤੇ ਆ ਸਰਪੰਚ, ਇਹ ਵੀ ਥੋੜੀ ਜਿਹੀ ਉਹ ਹੋ ਗਈ।
ਹਾਂ, ਅੰਦਰ ਦੇ ਟਾਂਡੇ ਸਾਰੇ ਗਿਰੇ ਪਏ ਆ।
ਹਾਂ
ਬਾਕੀ ਹੈ ਨਾ ਆਪਾਂ ਕਟਰ ਦੀ ਗੱਲ ਕਈ ਮੇਰੇ ਵੀਰਾਂ ਹੁਣ ਕਟਰ ਲੈਣਾ, ਫੋਨ ਇਹ ਵੀ ਫੋਨ ਬਹੁਤ ਆਉਂਦੇ ਬਾਈ ਕਟਰ ਕਿਹੜਾ ਲਈਏ, ਕਿਹੜੀ ਕੰਪਨੀ ਦਾ ਲਈਏ, ਵਧੀਆ ਕਿਹੜੀ ਕੰਪਨੀ ਦਾ ਬਾਈ। ਵਧੀਆ ਤਾਂ ਦੇਖੋ ਤੁਸੀਂ ਹੈ ਨਾ ਸਮਾਨ ਆ ਜਿਹੜਾ ਆਹ ਸਾਰੇ ਕਟਰਾਂ ਦੇ ਵਿੱਚ ਸੇਮ ਆ ਹਨਾ। ਹੁਣ ਆਪਾਂ ਨੇ ਤੁਸੀਂ ਹਿਸਾਬ ਲਾ ਲਓ ਵੀ ਇਹਨੇ ਕਟਰ ਨੇ ਆਪਾਂ ਲਿਆ ਤਾਂ 22 ਦੇ ਵਿੱਚ 2 ਸੀਜ਼ਨ ਮੱਕੀ ਦੇ ਲਾ ਕੇ ਬਲੇਡ ਹਜੇ ਇਹਦੇ ਨਾਲ ਦੇ ਆ ਹਨਾ, ਜਿਹੜੇ ਆਪਾਂ ਕਹਿ ਦਿੰਦੇ ਆ ਬਿੱਟ ਵਾਲੇ ਬਲੇਡ, ਬਿੱਟ ਵਾਲੇ ਨੂੰ ਬਲੇਡ ਲੱਗੇ ਹੋਏ ਤੇ ਉਹ ਇਹਦੇ ਨਾਲ ਦੇ ਆ ਨਾ, ਕੋਈ ਐ ਨਹੀਂ ਹੈਗਾ ਬਲੇਡ ਜਾਤੇ ਬਾਅਦ ਲੱਗਿਆ। ਬਾਕੀ ਤੁਹਾਨੂੰ ਦਿਖਾ ਵੀ ਕੰਡੀਸ਼ਨ ਵੀ ਦਿਖਾਊਂਗਾ ਬਲੇਟਾਂ ਦੀ, ਇਹ ਨਹੀਂ ਹੈਗਾ ਵੀ ਨਾ ਇੱਕ ਨੇ ਸਾਰ ਦਾਂਗੇ ਖੋਲ ਕੇ ਸਾਰੀ A to Z ਆਪਾਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਵਾਂਗੇ ਵੀ ਇਹਦੇ ਵਿੱਚ ਬਲੇਟ ਕਿੰਨਾ ਕੁ ਟਾਈਮ, ਘੱਟੋ ਘੱਟ ਵੀ ਆਪਾਂ ਨੇ 700-800 ਕਿੱਲਾ ਦਾ ਵਰਤਾ ਹੋਣਾ ਹਨਾ ਇਹਦੇ ਨਾਲ ਬਲੇਟ ਨਾਲ।
ਹਾਂਜੀ ਹਾਂਜੀ
ਇਹ ਤੱਕ ਇੱਕ ਵੀ ਬਲੇਡ ਨਹੀਂ ਹੈ ਮੰਨ ਲਓ ਹੋਇਆ। ਬਾਕੀ ਬਿੱਟ ਵਾਲੇ ਬਲੇਡ ਹੈ ਬਾਈ, ਜ਼ਿਆਦਾਤਰ ਤਾਂ ਬਿੱਟ ਵਾਲੇ ਕਾਮਯਾਬ ਆ, ਦੂਜੇ ਬਲੇਡ ਤਾਂ ਕਾਮਯਾਬ ਹੈ ਹੀ ਨਹੀਂ। ਜਿਹੜੇ ਆਪਾਂ ਲਾ ਦਿੰਦੇ ਆ ਫਾਰਮ ਲਾਈਨ ਜਾਂ ਹੋਰ ਕਈ ਕੰਪਨੀਆਂ ਦੇ ਆਉਂਦੇ ਆ ਸਿੱਧੇ ਹੁੰਦੇ ਆ ਬਲੇਟ, ਉਹ ਤਾਂ ਬਸ ਐਂ ਵੀ ਚਲੋ ਜੇ ਬਲੇਟ ਆਉਣ ਐਮਰਜੈਂਸੀ ਹੈ ਨਹੀਂ ਤਾਂ ਡੰਗ ਟਪਾ ਲਓ, ਬਸ ਉਹੀ ਸਿਸਟਮ ਆ ਵੀ ਇਹ ਐਂ ਨਹੀਂ ਹੈਗਾ ਵੀ ਉਹ ਸੀਜ਼ਨ ਲਾ ਦੂਗਾ। ਬਾਕੀ ਕਈ ਜਿੱਥੇ ਜਿਹੜੇ ਏਰੀਏ ਦੇ ਵਿੱਚ ਮੱਕੀ ਹਲਕੀ ਆ ਨਾ, ਉੱਥੇ ਸੀਜ਼ਨ ਲਾ ਵੀ ਸਕਦਾ, ਉਹ ਕੁਛ ਕਹਿ ਨਹੀਂ ਸਕਦੇ। ਜਾਣੀ ਜ਼ਿਆਦਾਤਰ ਤਾਂ ਬਿੱਟ ਵਾਲੀ ਬਲੇਟ ਆ ਨਾ ਮੱਕੀ ਵਾਲੇ ਕਟਰ ਦੇ ਵਿੱਚ ਹੈ ਨਾ ਕਾਮਯਾਬ ਆ। ਬਾਕੀ ਇਹਦੀ ਅਲਾਈਨਮੈਂਟ ਆ ਜਿਹੜੀ ਹੈ ਨਾ ਸਾਰੀ ਆਪਾਂ ਆਪਣੇ ਹੱਥੀਂ ਕਰਾਂਗੇ। ਹੁਣ ਪਹਿਲਾਂ ਤਾਂ ਚਲੋ ਕੰਪਨੀ ਦੀ ਕਰੀਏ, ਕਦੇ ਖੋਲਿਆ ਨਹੀਂ ਇੰਨਾ, ਐਂ ਵੀ ਚੈਨਾ ਚੂਨਾ ਤੇ ਸਿੱਟੇ ਪੈਂਦੇ ਨੇ, ਚੱਕਦੇ ਤੇ ਪਾ ਦਿੰਦੇ ਤੇ। ਪਰ ਜਿਹੜੀ ਐਤਕੀ ਹੈ ਨਾ ਮੇਨਟੇਨੈਂਸ ਆ ਦੇਖੋ ਰੂਲੇ ਘੁੰਮਦੇ ਆ ਰਾਜੂ, ਉਹਦਾ ਠੀਕ ਆ ਬੈਰਿੰਗ ਹੈਂ, ਬਸ ਗਰੀਸ ਹੀ ਵੱਜਣਾ ਇਹਨਾਂ ਨੂੰ, ਹੋਰ ਕੁਛ ਨਹੀਂ ਹੋਣਾ।
ਹਾਂਜੀ, ਇਹਦਾ ਠੀਕ ਨੇ।
ਗਰੀਸ ਨੂੰ ਵੀ ਹੁਣ ਇਹਨਾਂ ਨੇ ਨਿਪਲ ਲਾਤਾ, ਇੱਥੇ ਨਿਪਲ ਲਾਤਾ ਨਵੇਂ ਕਟਰ 'ਚ ਆਪਣੇ 'ਚ।
ਹਾਂ
ਨਿਪਲ ਲਾਉਣ ਤੋਂ ਬਾਅਦ ਹੁਣ ਉੱਪਰ ਤੇ ਗਰੀਸ ਵੱਜ ਜਾਇਆ ਕਰਨਾ, ਉਹ ਸੌਖਾ ਹੋ ਗਿਆ ਕੰਮ। ਬਾਕੀ ਸਭ ਤੋਂ ਮੇਨ ਪੁਆਇੰਟ ਤਾਂ ਗਰੀਸ ਦੀ ਆ ਵੀ ਸਾਰੇ ਜੇ ਕਈ ਕੰਪਨੀਆਂ ਦੇ ਕਟਰ ਇਹੋ ਜਿਹੇ ਆ ਜਿਨ੍ਹਾਂ ਨੂੰ ਗਰੀਸ ਵਾਲਾ ਕੋਈ ਸਾਧਨ ਹੀ ਨਹੀਂ ਹੈਗਾ, ਨਾ ਨਿਪਲ ਆ ਕੋਈ ਨਾ ਕੁਛ ਆ। ਬਾਕੀ ਇਹਦੇ ਵਿੱਚ ਹੁਣ ਗਰੀਸ ਜਾਣ ਲੱਗ ਗਿਆ, ਇਹਨਾਂ ਨੂੰ ਵੀ ਲਾਉਣ ਲੱਗ ਗਿਆ ਥੱਲੇ ਆ, ਇਹਨਾਂ ਨੂੰ ਵੀ ਜਾਣ ਲੱਗ ਗਿਆ ਰੂਲੀਆਂ ਨੂੰ।
ਮਗਰਲੇ ਪਾਸੇ ਆਪਣਾ ਗੇਅਰਾਂ ਤੇ ਵੀ 6205 ਵਾਲੇ ਬੈਰਿੰਗ, ਉਹਨਾਂ ਨੂੰ ਗਰੀਸ ਜਾਣ ਲੱਗਿਆ। ਬਸ ਇਹ ਚੀਜ਼ ਦੀ ਮਾੜਾ ਜਿਹਾ ਗੌਰ ਕਰਿਓ ਵੀ ਜ਼ਿਆਦਾ ਤਾਂ ਕੰਪਨੀ ਦਾ ਕਟਰ ਜਿਹੜੀ ਦਾ ਮਰਜ਼ੀ ਲੈ ਲਓ ਹਨਾ, ਇਹ ਨਹੀਂ ਹੈਗਾ ਬਾਈ ਵੀ ਕੋਈ ਕਟਰ ਇਹੋ ਜਿਹਾ ਹੈ ਨਹੀਂ ਵੀ ਨਹੀਂ ਚੱਲਦਾ। ਜਿਵੇਂ ਹੁਣ ਦੇ ਆ ਸਾਡੇ ਕੋਲ ਆ, ਹੁਣ ਅਸੀਂ ਜੇ ਲਿਆ ਤਾਂ ਇਹ ਤਾਂ ਸਾਨੂੰ ਬਹੁਤ ਹਨਾ ਬਾਈ ਕਹਿੰਦੇ ਤੇ ਬਾਈ ਯਾਰ ਨਹੀਂ ਕਟਰ ਕਾਮਯਾਬ ਨਹੀਂ ਹੈਗਾ, ਕਰਤਾਰ ਦਾ ਚੱਲਦਾ ਨਹੀਂ ਕਟਰ, ਸਾਡੇ ਕੋਲ ਹੈਗਾ, ਅਸੀਂ ਚਲਾਇਆ ਆ ਬਾਈ। ਅਸੀਂ ਮੈਂ ਕਹਿੰਦਾ ਦੋ ਤਿੰਨ ਸੀਜ਼ਨ ਹੋ ਗਏ ਸਾਡੇ ਕੋਲ, ਵਧੀਆ ਚੱਲਦਾ, ਕੋਈ ਸਾਲੀ ਦਿੱਕਤ ਕਮੀ ਪੇਸ਼ੀ ਹੈ ਨਹੀਂ। ਉਹ ਹੀ ਕਹੀ ਜਾਈਏ ਨਾ ਵਧੀਆ ਨਹੀਂ ਚੱਲਦਾ, ਵਧੀਆ ਚੱਲਦਾ ਆ ਤੁਹਾਡੇ ਸਾਹਮਣੇ। ਫਿਰ ਹੁਣ ਦੂਜਾ ਲਿਆਂਦਾ ਆਪਾਂ ਨੇ, ਉਹ ਵੀ ਨਵੇਂ ਮਾਡਲ 'ਚ ਮੱਕੀ ਵਾਲਾ ਕਰਤਾਰ ਦਾ ਹੀ ਲਿਆਂਦਾ। ਉਹ Ac ਵਾਲੇ ਦੇ ਮੂਹਰੇ ਪਾਵਾਂਗੇ, ਇਹਨੂੰ ਦੂਜੀ ਮੂਹਰੇ ਰੱਖਾਂਗੇ।
ਲਓ ਜੀ, ਇੱਧਰ ਲੱਗੇ ਹੋਏ ਆ, ਪੁੱਛਦੇ ਆ, ਬਹੁਤ ਟਾਈਮ ਹੋ ਗਿਆ ਇਹਨਾਂ ਨੂੰ। ਕੀ ਗੱਲ ਹੈ ਜੀ, ਖਾਸਾ ਟਾਈਮ ਲੱਗ ਗਿਆ?
ਹੁਣ ਤੈਨੂੰ ਪਤਾ ਵੀ ਛੋਟੇ ਛੋਟੇ ਜਿਹੇ ਨਟ ਆ, ਡੱਬਾ ਅੱਧਾ ਭਰ ਗਿਆ ਜੇ, ਖੁੱਲਿਆ ਕੱਖ ਨਹੀਂ। ਬਾਕੀ ਸਰਪੰਚ ਸਾਹਿਬ ਖੜੇ ਸਾਡੇ ਕੋਲ, ਕਾਲਾ ਸਰਪੰਚ, ਇਹਦੀ ਵਾਢਾ ਲਾਉਣਾ। ਕਾਲੇ, ਕਿਹੜੀ ਮੱਕੀ ਸ਼ੁਰੂਆਤ ਕਰਨੀ ਆ ਬਾਈ?
ਆਹ ਹੀ ਵੱਢਦੇ ਪਹਿਲਾਂ।
ਕਿਹੜਾ ਬੀਜ ਆ?
20 20 18 90।
20 ਨਹੀਂ, ਬੀਜ ਹੁੰਦਾ।
20 ਹੁੰਦਾ।
ਬੀਜ, 20 ਨਹੀਂ ਹੁੰਦਾ।
ਅੱਛਾ, ਹੋਰ ਜੀ?
ਵਧੀਆ, ਤੁਸੀਂ ਸੁਣਾਓ?
ਵਧੀਆ, ਵਧੀਆ ਜੀ।
ਕਾਲੇ ਦਾ ਮੂਰਤ ਕਰਨਾ ਬਾਈ, ਤਾਂ ਹੀ ਦੀ ਮੋਟਰ ਤੇ ਖੋਲ ਲਈ ਆ।
ਬਾਈ ਨੇ ਕਹਿ ਕੇ ਖਲਾਈਆਂ ਮੋਟਰ ਤੇ ਵੀ ਭੱਜਣ ਨਹੀਂ ਦੇਣੇ ਕਿਸੇ ਪਾਸੇ ਨੂੰ।
ਵੀ ਕੋਲੇ ਵੱਢਣੀ ਪੈ ਜਾਵੇ ਹੈਂ ਕਾਲੇ।
ਹਾਂਜੀ, ਹਾਂਜੀ।
ਵੀ ਇਹ ਐ ਨਾ ਕਹਿਣ ਸ਼ੈੱਡ ਚੋਂ ਕਹਿ ਕੇ ਤੇ ਲੈ ਜਾਣ ਕਿਤੇ ਹੋਰ, ਹੈਂ?
ਲੈ ਜਾਓ, ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ।
ਹੈਂ। ਕਦੋਂ ਕੁ ਤੱਕ ਹੋ ਜੂ ਕੰਮ?
ਆਪਾਂ, ਮੈਂ ਤਾਂ ਕਹਿੰਦਾ ਸਵੇਰੇ ਵੱਢ ਲਈਏ।
ਲੈ।
ਹੈਂ? ਆਹ ਤੁਹਾਡਾ ਹੀ ਨਹੀਂ ਆ ਜਿਹੜਾ ਸਹੀ ਹੋਣ ਡਿਆ। ਹੈਂ, ਮਹੀਨਾ ਹੋ ਗਿਆ ਲੱਗਿਆਂ ਨੂੰ ਇਹਨਾਂ ਨੂੰ।
ਮੈਂ ਸਵੇਰੇ ਵਢਾਉਣੇ ਵਾਲਾ ਬਣਨਾ।
ਵੱਢਣ ਵਾਲੇ ਬਣੋ ਤੁਸੀਂ।
ਹੈਂ? ਦੇਖ ਲਾ।
ਵਢਾਉਣੇ ਵਾਲਾ ਬਣ, ਕਟਰ ਸਾਡੇ ਕੋਲ ਨਵਾਂ ਖੜਾ, ਮਸ਼ੀਨ ਸਾਡੀ Ac ਵਾਲੀ ਤਿਆਰ ਆ।
12 ਕੁ ਤਰੀਕ ਨੂੰ ਵੱਢ ਦਾਂਗੇ।
ਹੈਂ?
12 ਕੁ ਤਰੀਕ ਨੂੰ।
ਕਰ ਦੋਗੇ ਮੂਰਤ 12 ਨੂੰ?
ਹਾਂ, 12 ਨੂੰ ਵੱਢ ਦਾਂਗੇ।
ਬਸ ਡੱਬਾ ਫਿਰ ਲੈ ਕੇ ਆਣਾ ਪੈਣਾ।
ਡੱਬਾ ਕਾਹਦਾ?
ਮਿੱਠੇ ਦਾ ਪ੍ਰਸ਼ਾਦ।
ਸਰਪੰਚ ਦਲੇਰ ਆ।
ਪ੍ਰਸ਼ਾਦ ਲੈ ਕੇ ਆਣਾ ਪੈਣਾ।
ਦਲੇਰ ਆ, ਪਕੌੜੇ ਦੇ ਲਾ, ਕਣਕ ਆਪਾਂ ਵੱਢਣ ਆਏ ਤੇ।
ਹਾਂ ਜੀ।
ਖਾ ਨਹੀਂ ਰਹੇ ਇਹ ਬੰਦੇ ਪਨੀਰ ਵਾਲੇ।
ਸਹੀ ਗੱਲ ਆ।
ਇਹ ਗੱਲ।
ਨਹੀਂ, ਪਹਿਲਾਂ ਤਾਂ ਪ੍ਰਸ਼ਾਦ ਮਿੱਠਾ ਲੈ ਕੇ ਆਣਾ ਪੈਣਾ ਡੱਬਾ।
ਡੱਬਾ ਤੁਸੀਂ ਵੰਡਣਾ, ਮੈਂ ਵੰਡਣਾ?
ਨਹੀਂ, ਤੁਹਾਡਾ ਵੀ ਹੱਕ ਬਣਦਾ।
ਸਾਰਿਆਂ ਨਾਲੋਂ ਰੁਪਈਏ ਤੈਂ ਵੱਟਣਾ ਪੈਣਾ, ਮੱਕੀ ਦਾ ਡੱਬਾ ਅਸੀਂ ਲੈ ਜਾਈਏ।
ਅੱਜ 70,000 ਮੱਕੀ ਦਾ ਦਿੰਦਾ ਸੀ, ਮੈਂ ਕਿਹਾ ਸੀ 80,000 ਦੇ ਦੋ, ਲੈ ਲਓ।
70,000 ਲਾਤਾ ਸੀ ਖੜੀ ਮੱਕੀ ਦਾ ਰਾਜੂ, ਅੱਜ ਮੈਂ ਅੰਕਲ ਨੇ। ਵੀ ਦੇ ਦੇ ਸਾਨੂੰ 70 ਨੂੰ, ਇੱਕ ਵੱਢੂਗੇ ਅਸੀਂ ਆਪਣੀ ਆਪ।
ਫਿਰ ਤਾਂ ਠੀਕ ਆ।
ਨਹੀਂ, 80,000 ਮੈਂ ਕਿਹਾ ਲੈ ਦੇ ਲਓ, ਬਸ 80,000 ਦੇ ਲੈ ਜਾਓ ਇੱਥੇ।
ਆਓ ਜੀ ਬਾਈ, ਅੱਜ ਤਾਂ Ac ਵਾਲੀ ਦਾ ਵਿੱਚੇ ਹੋ ਗਿਆ ਆਪਣੇ, ਹਨਾ। ਆਹ ਲਾ ਤਾ ਐਲੀਵੇਟਰ, ਆ ਪਈ ਆ ਫੀਡਰ ਵਾਲੀ, ਐਲੀਵੇਟਰ ਵਾਲੀ ਚੈਨ। ਉਹ ਤੋਂ ਬਾਅਦ ਆਪਣੀ ਰਾਣੀ ਆ ਨਾ, ਇਹਦਾ ਤਾਂ ਬਾਈ ਕੰਮ ਬਹੁਤਾ ਜ਼ਿਆਦਾ ਹੈ ਹੀ ਨਹੀਂ ਤਾਂ ਹਨਾ, ਥੋੜਾ ਜਿਹਾ ਹੀ ਕੰਮ ਤਾਂ ਬਸ। ਇਹਦਾ ਮਤਲਬ ਬਾਸਕਟ ਚੇਂਜ ਕਰਨੀ ਆ, ਹੋਰ ਤਰ੍ਹਾਂ ਸਾਰਾ ਕੁਝ ਓਕੇ ਹੀ ਆ। ਤੁਹਾਨੂੰ ਪਤਾ ਵੀ ਨਵੀਂ ਹੈਗੀ ਆ ਨਾ ਜੇ। ਬਾਕੀ ਬਾਸਕਟ ਚੇਂਜ ਕਰਕੇ ਬਸ ਆਪਾਂ ਇਹਦਾ ਕੱਲੀ ਇੱਕ ਨੇ ਚਲਾ ਦੇਣੀ। ਇਹਦਾ ਤੁਹਾਨੂੰ ਪਤਾ ਹੀ ਆ ਨਾ, ਇਹਦੇ ਸੀਜ਼ਨ ਹਜੇ ਦੋ ਲੱਗੇ, ਇੱਕ ਝੋਨੇ ਦਾ, ਇੱਕ ਕਣਕ ਦਾ। ਮੱਕੀ ਦਾ ਤਾਂ ਫਸਟ ਸੀਜ਼ਨ ਆ। ਬਾਕੀ ਹਲੇ ਤਾਂ ਰੰਗ ਵੀ ਨਹੀਂ ਉਤਰਿਆ ਅੰਦਰ ਦੇ ਹਨਾ, ਇਹ ਰੰਗ ਹੁਣ ਮੱਕੀ ਓ ਲਾਊਗੀ ਬਾਈ। ਮੱਕੀ ਤੇ ਬੜਾ ਲੋਡ ਰਹਿੰਦਾ ਹਨਾ। ਬਾਕੀ ਗੇਅਰ ਗੂਰ ਤਾਂ ਤੁਹਾਨੂੰ ਪਤਾ ਹੀ ਹੈ ਇਹਨਾਂ ਦਾ, ਇਹਦਾ ਝੋਟੇ ਗੇਅਰ ਆ ਤੇ ਹਿੱਲਣੇ ਵਾਲੇ ਹੈ ਹੀ ਨਹੀਂ ਕਿਤੇ ਦੇ ਪਾਸੇ ਤੇ। ਬਾਕੀ ਧੋਵਾਂਗੇ ਹੁਣ ਕੱਲ੍ਹ ਨੂੰ, ਧੋਣੀ ਤਾਂ ਅੱਜ ਦੀ ਵੈਸੇ। ਅੱਜ ਬਾਈ ਲਾਈਟ ਥੋੜ੍ਹਾ ਜਿਹਾ ਤੰਗ ਕਰ ਗਈ ਹੈ ਨਾ, ਐਲੀਵੇਟਰ ਲਾਹੁਣਾ ਪੈ ਗਿਆ। ਜਿਹੜੀ ਆਪਣੀ ਗੈਸ ਡਰਮ ਵਾਲੀ ਪੁਲੀ ਆ ਨਾ, ਇਹਦੇ ਅੰਦਰਲੀ ਪਾਈਪ ਹੁੰਦੀ ਹੈ ਜਿਹੜੀ ਬਈ, ਉਹ ਪਾਈਪ ਟੁੱਟ ਗਈ, ਕਿਤੇ ਲੀਕ ਲੂਕ ਹੋ ਗਈ, ਗਰੀਸ ਬਾਹਰੇ ਕੱਢੀ ਜਾਂਦੀ ਆ। ਤਾਂ ਕਰਕੇ ਮੈਂ ਕਿਹਾ ਵੀ ਪੱਟੋ ਇਹਨੂੰ ਵੀ ਯਾਰ, ਇਹ ਵੀ ਜ਼ਰੂਰੀ ਆ ਨਾ ਗਰੀਸ ਵੀ। ਬਾਕੀ ਤੇ ਹੋਰ ਮਾੜਾ ਮੋਟਾ ਰਬੜਾਂ ਵਗੈਰਾ ਜੋ ਵੀ ਹਨਾ ਕਰਨਾ ਹੋਊਗਾ, ਉਹ ਕਰਨੇ ਤੋਂ ਬਾਅਦ ਬਸ ਸਮਝ ਲਓ ਫੇਰ ਤਾਂ ਆਪਣੀ ਰਾਣੀ ਸੁੰਦਰਾ ਓਕੇ ਹੀ ਆ, ਨੁੱਕਰੀ ਘੋੜੀ। ਬਾਕੀ ਤਾਂ ਸਾਰਾ ਕੰਮ ਦਾ ਤੁਹਾਨੂੰ ਪਤਾ ਹੈ, ਨਵੀਂ ਦਾ ਕੀ ਬਾਈ ਹੁੰਦੀ ਆ ਹਨਾ ਰਿਪੇਅਰ ਨਵੀਂ ਦੀ। ਇਹਦਾ ਰਿਪੇਅਰ ਤਾਂ ਹੁਣ ਆਪਣੇ ਵਾਲੀ ਦੀ ਕਰਾਂਗੇ ਦਸ਼ਮੇਸ਼ ਦੀ, ਉਹ ਦਿਖਾਵਾਂਗੇ ਤੁਹਾਨੂੰ ਕੱਲਾ ਕੱਲਾ ਨਾ, ਜਿਹੜੇ ਨਵੇਂ ਮਾਡਲ ਦੇ ਵਿੱਚ ਕੀ ਕੀ ਕੰਪਨੀਆਂ ਪਾਉਂਦੀਆਂ ਰਹੀਆਂ, ਅੱਜ ਦੇ ਵਿੱਚ ਕੀ ਫਰਕ ਆ, ਬਹੁਤ ਬਾਈ ਉਹ ਆ। ਬਾਕੀ ਮੇਰਾ ਵੀਰ ਨਾ ਕੋਈ ਜੇ ਮੈਂ ਕਿਸੇ ਚੋਂ ਕੀ ਕਹਿਣਾ ਤਾਂ ਇੱਕ ਬੇਨਤੀ ਆ ਬਾਈ ਹਨਾ, ਜੇ ਨਾ ਮੇਰਾ ਵੀਰ ਕੋਈ ਜਿਵੇਂ ਉਧਰ ਨਾਭਾ ਪ੍ਰੀਤ ਜਾਂ ਕਰਤਾਰ ਚ ਨੂੰ ਕਿਸੇ ਨੇ ਮੱਕੀ ਵਾਲਾ ਕਟਰ ਲੈਣ ਜਾਣਾ ਹੋਵੇ ਨਾ ਆਪਣਾ, ਕਈ ਹੁਣ ਤੁਹਾਨੂੰ ਪਤਾ ਹੀ ਵੀ ਇਹ ਏਰੀਏ ਦੇ ਵਿੱਚ ਕਟਰ ਬੁੱਕ ਹੋਏ ਹੋਏ ਆ। ਜੇ ਕਿਸੇ ਮੇਰੇ ਵੀਰ ਦਾ ਨਾ ਕਟਰ ਕੁਟਰ ਉਧਰ ਬੁੱਕ ਹੋਇਆ ਹੋਇਆ, ਲੈਣ ਜਾਣ ਦਾ, ਲੈਣ ਵਾਸਤੇ ਜਾਣਾ ਹੈ, ਤਾਂ ਬਾਈ ਮੈਨੂੰ ਜ਼ਰੂਰ ਨੰਬਰ ਦਿਓ ਆਪਣਾ ਕਮੈਂਟਾਂ ਦੇ ਵਿੱਚ। ਮੈਂ ਬਾਈ ਫੀਟਰ ਭੇਜਣਾ ਹੈ, ਆਪਾਂ ਵੀ ਦੇਖਦੇ ਆ, ਨਾਲੇ ਤਾਂ ਫੀਟਰ ਨੂੰ ਇੱਕ ਬਾਲਾ ਜਿਹਾ ਲਵਾ ਦਾਂਗੇ ਮੂਹਰੇ, ਨਵੇਂ ਮਾਡਲ ਦੇ ਵਿੱਚ ਕਟਰ ਪੈਂਦਾ ਕਰ ਦਾਂਗੇ ਨਾ। ਨਾਲੇ ਇਹਦੇ ਬਾਅਦ ਦੇਖਦੇ ਆ ਵੀ ਮੱਕੀ ਵਾਲਾ ਕਟਰ ਦਾ ਨਾਪਾ ਵੀ ਦੇ ਦਈਏ, ਉਹ ਵੀ ਕਰਵਾਈਏ ਤਿਆਰ। ਬਾਕੀ ਤੁਹਾਨੂੰ ਪਤਾ ਹੀ ਆ ਨਾ ਵੀ ਕਰਤਾਰ ਵਾਲਿਆਂ ਗੱਲ ਆਪਣਾ ਘਰ ਵਾਲਾ ਕੰਮ ਆ ਬਾਈ ਨਾ। ਚਲੋ ਜਿੰਨਾ ਕੁ ਆਪਣਾ ਬਜਟ ਤਾਂ ਮਸ਼ੀਨ ਤਾਂ ਚਲੋ ਆਪਾਂ ਨੇ ਓਨੇ ਕੁ ਦੀ ਲੈ ਲਈ ਆ ਨਾ, ਵੀ ਉਹਨਾਂ ਵਾਲਾ ਮਾਰਕਾ ਜਿਹੜਾ ਮਹਿੰਗਾ ਮਿਲਦਾ ਤਾਂ ਬਾਈ ਨਾ, ਮੈਂ ਉਹੀ ਕਹੀ ਜਾਵਾਂ ਨਾ ਵੀ ਉਹ ਕਾਹਤੇ ਨਹੀਂ ਲਈ। ਐਂ ਵੀ ਜਿੰਨੇ ਕੁ ਆਪਣੇ ਕੋਲ ਪੈਸੇ ਹੈਗੇ ਤੇ ਨਾ ਗੁੰਜਾਇਸ਼ ਸੀ, ਉਨੇ ਕੁ ਆਪਾਂ ਨੇ ਚਾਦਰ ਪਸਾਰ ਲਈ। ਲੈਣ ਨੂੰ ਤਾਂ ਬਈ ਕਰਤਾਰ ਵੀ ਮਿਲਦੀ ਸੀ ਨਾ, 11-12 ਮਾਡਲ ਵਧੀਆ ਮਸ਼ੀਨ ਵੀ, ਪੈਸੇ ਜ਼ਿਆਦਾ ਥੋੜ੍ਹੇ ਜਿਹੇ 8-9 ਲੱਖ ਦੇ ਘੇਰੇ 'ਚ ਮਿਲਦੀ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਦਬਣਾ ਪੈ ਗਿਆ ਪੈਸਿਆਂ ਕਰਕੇ। ਚਲੋ ਹੋਰ ਆਊਟ ਮਾਰਕਾ ਲੈਣਾ ਪੈ ਗਿਆ। ਦਸ਼ਮੇਸ਼ ਵੀ ਚਲੋ ਵਧੀਆ ਕੰਬਾਈਨਾਂ ਬਾਈ ਸਾਰੀਆਂ ਵਧੀਆ ਹਨਾ, ਸਿਰਫ ਇੱਕ ਬੰਦਾ ਜਿਹੜਾ ਫੋਰਮੈਨ ਆ, ਇਹ ਸਿਰਫ ਸੈੱਟ ਕਰਨੇ ਵਾਲਾ ਇਹਨੂੰ ਚੰਗਾ ਹੋਵੇ ਤਾਂ ਮਸ਼ੀਨ ਕੋਈ ਨਹੀਂ ਖੜਦੀ ਹੈਗੀ। ਬਾਕੀ ਹੁਣ ਲੱਗੇ ਆ ਮੌਲੀ ਹੋਣੀ ਬਾਈ ਹੋਣੀ ਕਟਰ ਧੋਣ, ਦੂਜੀ ਰੈਡੀ ਕਰਕੇ ਖੜ੍ਹਾਤੀ ਆ, ਉਹ ਖੜ੍ਹ ਗਈ। ਆਹ ਲਾਤੀ ਇੱਧਰ, ਇਹਦਾ ਲੀਵਰ ਲੂਵਰ ਲਾ ਕੇ ਤੁਸੀਂ ਦੇਖੀ ਹੈ ਨਾ ਕੱਲ੍ਹ ਵੀਡੀਓ 'ਚ, ਇਹਦਾ ਲੀਵਰ ਲਾ ਕੇ ਐਨ ਪੂਰੀ ਤਸੱਲੀ ਕਰਾ ਕੇ ਐਨ ਫੀਟਰ ਫੂਟਰ ਚੈਨਾ ਚੂਨਾ ਓਕੇ ਕਰਕੇ ਹੁਣ ਵਾਰੀ ਇਹਦੀ ਆ, ਦੂਜੇ ਨੰਬਰ ਵਾਲੀ ਮਸ਼ੀਨ ਦੀ ਆ ਗਈ, Ac ਵਾਲੀ ਦੀ। ਇਹ ਤੋਂ ਬਾਅਦ ਇਹਦਾ ਕੱਲ੍ਹ ਨੂੰ ਇਹ ਫਿਟਿੰਗ ਹੋ ਜਾਊਗੀ। ਇਹਦੇ ਬਾਅਦ ਲੱਗੇ ਹੋਏ ਆ ਮੌਲੀ ਨੇ ਮੱਕੀ ਵਾਲਾ ਕਟਰ ਧੋਣ। ਇਹਦੇ ਬਸ ਚੈਨਾ ਚੂਨਾ ਲਾਹ ਲੀਆਂ, ਲਾ ਕੇ ਫਿਰ ਕੱਲ੍ਹ ਨੂੰ ਇਹਦਾ ਹੁਣ ਜਿਹੜਾ ਇਹਦੀ ਫਿਟਿੰਗ ਆ ਸ਼ੁਰੂ ਕਰਾਂਗੇ। ਮਤਲਬ ਬਲੇਡ ਬਲੂਡ ਇਹਦੀ ਸੈਟਿੰਗ ਸ਼ੂਟਿੰਗ ਕਰਨੀ ਪੈਂਦੀ ਆ, ਹੋਰ ਤਾਂ ਕੁਝ ਨਹੀਂ ਹੈਗਾ। ਐਨ ਧੋ ਕੇ ਬਣਾਤਾ ਬਾਈ ਨਵਾਂ ਇਹ ਵੀ, ਐਨ ਚੈਨਾ ਚੂਨਾ ਲਾਹ ਕੇ ਟਾਪੇ ਟੂਪੇ ਇਹਦੇ ਖੋਲ੍ਹ ਕੇ, ਇਹ ਵੀ ਲੱਗੇ ਹੋਏ ਆ ਬੰਦੇ ਹੱਥ ਧੋ ਕੇ ਮਗਰ ਪਏ ਇਹਦੇ ਵੀ। ਹੁਣ ਬਸ ਕਰ ਦਾਂਗੇ ਇਹਨੂੰ ਵੀ ਕੱਲ੍ਹ ਨੂੰ ਰੈਡੀ, ਕੱਲ੍ਹ ਤੋਂ, ਕੱਲ੍ਹ ਨੂੰ ਨਹੀਂ ਤੇ ਪਰਸੋਂ ਨੂੰ ਇਹਦਾ ਗੇੜਾ ਪਾ ਦਾਂਗੇ ਲੀਵਰ ਲਾ ਕੇ। ਬਸ ਬਾਕੀ ਇਹਦੇ ਬਲੇਡ ਬਲੂਡ ਆ ਨਾ, ਰੂਲਰ ਆ, ਬੈਰਿੰਗ ਆ ਨਾ ਜਿਹੜੇ ਉਰੇ, ਇਹ ਬੈਰਿੰਗ ਥੋੜ੍ਹੇ ਜਿਹੇ ਇੱਕ ਦੇਖਣੇ ਪੈਂਦੇ ਆ, ਬਾਕੀ ਹੋਰ ਤਾਂ ਕੋਈ ਚੱਕਰ ਨਹੀਂ ਹੈਗਾ।
ਇਹ ਜੋ ਐਡਾ ਰੋਲ ਨਹੀਂ ਹੈਗਾ ਕੋਈ ਬਲੇਟ ਆ ਮਾੜੀ ਜੀ, ਬਲੇਟਾਂ ਦੀ ਐਡਜਸਟਮੈਂਟ ਕਰਨੀ ਪੈਂਦੀ ਹੈ ਨਾ ਵੀ ਬਲੇਟ ਜਮਾਂ ਹੀ ਥੋੜੇ ਲਵੇ ਲਾਉਣੇ ਪੈਂਦੇ ਆ, ਜੇ ਮਾੜਾ ਘਸਦੇ ਆ ਨੌਂਗ ਜਿੰਨੇ ਹੀ ਘਸਦੇ ਹੁੰਦੇ ਆ ਬਲੇਡ ਦਾ ਵੈਸੇ ਇਹ, ਤੇ ਉਨੇ ਕਿ ਨੇੜੇ ਲਾਉਣੇ ਪੈਂਦੇ ਆ। ਨੇੜੇ ਲਾਉਣ ਕਰਕੇ ਨਾ ਬਲੇਟਾਂ ਦੀ ਨਾ ਖਚਾਈ ਆ ਉਹ ਥੋੜੀ ਵੱਧ ਜਾਂਦੀ ਆ। ਬਾਕੀ ਇਹਦੇ ਮੂਹਰੇ ਆਪਣੇ ਉਹ ਆ ਰਾਜੂ ਕਰਤੇ ਗਰੀਸ ਸਾਰੇ।
ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਰਾਜੂ ਨੇ ਅੱਜ ਡਬਰੂ ਸਾਰੇ ਗਰੀਸ ਕਰਤੇ ਕਟਰ ਦੇ। ਬਸ ਇਹਦਾ ਮਤਲਬ ਸਮਝ ਲਓ ਹੁਣ ਪਾਉਣਾ ਹੀ ਆ ਚੱਕ ਕੇ। ਇਹ ਸਪਰਿੰਗ ਸਪਰੁੰਗ ਸਾਂਭ ਲਏ ਹੈਂ?
ਹਾਂਜੀ ਹਾਂਜੀ, ਵਧੀਆ ਭਾਜੀ ਵਧੀਆ, ਤੁਸੀਂ ਕਿੱਦਾਂ ਹੋ?
ਹਾਂ ਰਾਮੂ, ਬੜਾ ਨਿਖਰਿਆ ਫਿਰਨਾ ਅੱਜ।
ਹੁਣ ਇਹ ਟਰਾਲੀ ਖਾਲੀ ਕਰਕੇ ਆਇਆ ਗਾਰੇ ਦੀ।
ਹੈਂ,
ਹੋਰ ਜੋੜਤਾ ਉਰੇ, ਹੋਰ ਝੋਟਾ ਝੋਟਾ ਕਹਿ ਕੇ ਪੰਪ ਦੇ ਦੇ ਕੇ ਜੋੜਦਾ, ਫੜਨੀ ਪਈ ਖਾਲੀ ਲੈ ਆਂਦੀ।
ਅੱਜ ਨਹੀਂ ਢੂਈ ਸਿੱਧੀ ਹੁੰਦੀ ਹੈ। ਹੈਂ ਹਾਂ, ਝੋਟਾ ਕਹਿ ਕੇ ਪੰਪ ਦੇ ਕੇ ਜੋੜਦਾ ਹੈ ਤਾਂ ਝੋਟਾ ਹੀ ਆ।
ਹੋਰ ਠੀਕ ਹੋ?
ਵਧੀਆ ਵਧੀਆ, ਹੋਰ
ਵਧੀਆ ਵਧੀਆ। ਹੋ ਗਈ ਰਿਪੇਅਰ ਆਪਣੀ ਸਾਰੀਆਂ?
ਬਸ ਲਾ ਦੇਣਾ ਕੱਲ੍ਹ ਨੂੰ, ਪਾ ਦੇਣਾ, ਚਲਾ ਦੇਣਾ ਮੱਕੀ ਵਾਲਾ ਕਟਰ। ਤਿਆਰ ਰੱਖ ਦੂ ਬੰਦੇ।
ਬੰਦੇ ਓਕੇ ਬਾਈ, ਬੰਦੇ ਓਕੇ, ਬੰਦੇ ਓਕੇ।
ਹੈਂ, ਬੰਦੇ ਤਿਆਰ ਰੱਖ ਦੂੰ ਹੁਣ।
ਬਸ ਫੋਨ ਲਾਉਣ ਦੀ ਦੇਰੀ ਆ, ਉਹ ਤਾਂ ਉੱਡਣ ਨੂੰ ਫਿਰਦੇ ਜਿਵੇਂ ਚਿੜੀ ਵਾ।
ਕੱਲ ਨੂੰ ਦਾਤੀ ਵਾਲੇ ਫੋਨ ਆ ਗਿਆ।
ਦਾਤੀ ਵਾਲੇ
ਕਿਹਦੇ ਬੱਗੇ ਦੇ? ਹੁਣ ਆਪਣੇ ਤੇ ਬਾਸਕਟ ਨਹੀਂ ਪਾਈ, ਨਹੀਂ ਉਹੀ ਚਲਾ ਦੇਣੀ ਸੀ ਆਪਾਂ ਨੇ ਹਨਾ।
ਕਹਿੰਦਾ ਦੱਸੋ ਆ ਕੇ ਸਵੇਰੇ ਦੇਖੋ।
ਆਪਣੇ ਲਈ ਬਾਸਕਟ ਨਹੀਂ ਰਾਜੂ, ਨਹੀਂ ਉਹੀ ਪਾ ਦੇਣੀ ਸੀ ਆਪਾਂ ਨੇ ਹਨਾ, ਉਹੀ ਚਲਾ ਦੇਣੀ ਸੀ ਨਹੀਂ ਹਨਾ।
ਸੱਦ ਲੈਣੇ ਫਿਰ ਬੰਦੇ, ਆਪਾਂ ਕਰ ਦੇਣਾ ਫੋਨ।
ਇਹ ਬਾਸਕਟ ਪਾ ਲੈਂਦੇ ਚੈੱਕ ਹੋ ਜਾਂਦੀ ਨਾ।
ਉਹਦਾ ਵੀ ਬਸ ਇਹਦਾ ਤਾਂ ਹੁਣ ਹੋਏ ਜਾਣਾ, ਉਹਦਾ ਵੀ ਲਿਆਓ ਹੁਣ ਖਿੱਚ ਕੇ ਉਹਨੂੰ ਵੀ।
ਬਸ ਇਹਦਾ ਕੱਲ ਨੂੰ Ac ਵਾਲੀ ਨੂੰ ਕਰੋ ਫਿੱਟ, ਇਹਦਾ ਕੱਲ ਨੂੰ ਲਾ ਕੇ ਲੀਵਰ ਇਹ ਕੱਢਣੀ ਆ ਉਰੇ ਤੇ।
ਇਹ ਤਾਂ ਗਈ, ਇਹ ਤਾਂ ਬਸ ਹੁਣ ਬਾਸਕਟੇ ਪਾਉਣੀ ਆ ਥ੍ਰੈਸ਼ਰ ਪਾਉਣੀ
ਬਸ ਕਟਰ ਦਾ ਵੀ ਕੱਲ ਨੂੰ ਕਟਰ ਦਾ ਹੋ ਜਾਣਾ, ਕੱਲ ਨੂੰ ਕਟਰ ਦਾ ਵੀ ਹੋ ਜਾਣਾ, ਨਾਲੇ ਕਟਰ ਦਾ ਬਹੁਤਾ ਕੰਮ ਨਹੀਂ ਹੈਗਾ।
ਕੱਲ। ਹਾਂ ਜੀ, ਕਟਰ ਦਾ ਵੀ। ਹਾਂ, ਉਹ ਤਾਂ ਹੋ ਗਏ, ਬਸ ਹੁਣ ਆਪਣੇ ਉਹੀ ਰਹਿ ਗਏ ਬਸ।
ਬਸ ਉਹੀ ਆ ਮੂਹਰੇ ਰੂਲੇ ਜੇ ਰਹਿੰਦੇ ਆ,
ਰੂਲੇ ਕੱਢ ਕੇ ਮਿੰਟੋ ਮਿੰਟੀ ਨਾਲ ਦੀ ਨਾਲ ਪਾਈ ਜਾਓ।
ਉਹ ਸਫਾਈ ਹੋ ਜਾਂਦੀ ਆ, ਹੋਰ ਗੱਲ ਕੋਈ ਨਹੀਂ ਹੈ ਨਾ।
ਉਹ ਰੈਲੇ ਹੋ ਜਾਂਦੀ ਇੱਕ ਵਾਰ।
ਹਾਂ, ਗਰੀਸ ਤਾਂ ਬਾਈ ਦੇ ਵਿੱਚ ਵੀ ਚਲੇ ਜਾਂਦਾ ਹਨਾ ਰੂਲਿਆਂ ਨੂੰ, ਪਰ ਉਹ ਸਵਾਦ ਨਹੀਂ ਨਾ ਆਉਂਦਾ ਜਿਹੜਾ ਇੱਕ ਵਾਰ ਖੋਲ ਕੇ ਨਾ ਚੈੱਕ ਕਰ ਲੈਣਾ ਸਟਾਰਟਿੰਗ ਦੇ ਵਿੱਚ। ਜਿਵੇਂ ਆਹ ਬੈਰਿੰਗ ਆ, ਆਹ ਬੈਰਿੰਗ ਇਹਦੇ ਪਿੱਛੇ ਪਿਆ, ਇੱਕ ਵਾਰੀ ਇਹ ਪੱਟ ਕੇ ਨਾ ਰੂਲਾ ਵਿੱਚ ਤੇ ਬੈਰਿੰਗ ਕੱਢ ਕੇ ਤਸੱਲੀ ਹੋ ਜਾਣੀ ਇਹਦੀ। ਗਰੀਸ ਪਾ ਕੇ ਹੱਥਾਂ ਕਾ ਗਰੀਸ ਪਾਉਣਾ, ਜਿਹੜਾ ਗਰੀਸ ਵਾਲੇ ਗੰਨ ਸਬਰ ਨਹੀਂ ਆਉਂਦਾ ਹਨਾ। ਵੀ ਤੁਹਾਨੂੰ ਪਤਾ ਵੀ 6 ਸਾਲ ਹੋ ਗਏ ਇਹਨੂੰ ਖੜੇ ਨੂੰ, ਖੜੇ ਹੋਣ ਤੋਂ ਬਾਅਦ ਨਾ ਬੱਲੇ ਬੈਰਿੰਗ ਖੜੇ ਆ। ਚਲੋ ਐਂ ਤਾਂ ਗਰੀਸ ਮਾਰ ਕੇ ਖੜਾਏ ਤੇ ਵੈਸੇ ਸਰਾਖ ਤਾਂ ਇਹਦੇ ਹੈਗੇ ਹੇਠਲੇ ਪਾਸੇ, ਆਹ ਸਰਾਖਾਂ ਥੱਲੇ ਵੀ ਆਪਾਂ ਗਰੀਸ ਮਾਰਦੇ ਆ, ਚਲੋ ਡੇਲੀ ਮਾਰੀਦਾ, ਪਰ ਉਸ 'ਤੇ ਸਵਾਦ ਨਹੀਂ ਨਾ ਆਉਂਦਾ ਜਿਹੜਾ ਮੰਨ ਲਓ ਗਰੀਸ ਉਂਗਲੀ ਕਾ ਧੱਕ ਕੇ ਆਉਂਦਾ। ਬਾਕੀ ਮੋਲੀ ਲੱਗਿਆ ਹੋਇਆ ਧੋਈ ਜਾਂਦਾ, ਪਹਿਲਾਂ ਮੈਂ ਲੱਗਿਆ ਹੋਇਆ ਤਾਂ। ਥ੍ਰੈਸ਼ਰ ਦਾ ਤਾਂ ਨਵਾਂ ਹੀ ਆ, ਬਸ ਇਹ ਸਿਰਫ ਬਾਸਕਟ ਪਾਉਣੀ ਆ, ਉਹੀ ਬਾਸਕਟ ਪਾਵਾਂਗੇ ਮੱਕੀ ਵਾਲੀ ਜਿਹੜੀ ਆਪਾਂ ਦੂਜੀ ਤੇ ਪਾਈ ਆ ਹਨਾ। ਆਹ ਪਿਆ ਥ੍ਰੈਸ਼ਰ 12 ਬੂਰਾ ਇਹਨੇ ਵੀ ਓਕੇ ਆ। ਓਕੇ ਤੋਂ ਬਾਅਦ ਫੀਟਰ ਇਹਦਾ ਲਾ ਲਿਆ ਹੇਠਾਂ ਹੀ ਅੱਜ ਨਹੀਂ ਆ ਬਾਈ। ਅੱਗੇ ਨਾ ਕਟਰ ਦੇ ਵਿੱਚ ਫੀਟਰ ਲਾਉਂਦੇ ਤੇ ਐਤਕੀ ਮੋਟਰ ਬਣਾਉਣ ਕਰਕੇ ਥੋੜੀ ਜਿਹੀ ਚਲੋ ਐਂ ਹੋ ਗਿਆ ਵੀ ਲਾ ਦਈਏ। ਬਾਕੀ ਆ ਪਈ ਉਹਦੀ ਪੁਲੀ, ਇਹਦਾ ਸਿਰਫ ਪੈਪ ਲਾਉਣਾ, ਇੱਕ ਪੈਪ ਲਾ ਕੇ ਇਹ ਵੀ ਕੰਪਲੀਟ ਆ। ਉਹਦਾ ਕੰਮ ਤਾਂ ਵੈਸੇ ਹੈ ਨਹੀਂ ਤਾਂ ਬਸ ਆ ਚੈਨਾ ਚੂਨਾ ਤਾਰੀਆਂ ਹੋਈਆਂ ਮੱਕੀ ਵਾਲੇ ਦੀਆਂ, ਸਿਰਫ ਇੱਕ ਪੈਪ ਕਰਕੇ ਖੋਲਣੀ ਪੈ ਗਈ ਉਹ ਮਸ਼ੀਨ ਜਿਹੜੀ ਖੋਲੀ ਆ ਹਨਾ। ਵੀ ਚਲੋ ਨਾਲੇ ਤਾਂ ਇੱਕ ਪੈਪ ਲੱਗ ਜਾਊਗਾ, ਨਾਲੇ ਹੋਰ ਵੀ ਚੈੱਕ ਚੁੱਕ ਹੋ ਜਾਂਦੀ ਆ ਮਸ਼ੀਨ ਬਾਈ ਹਨਾ।
ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਹੁਣ ਬਸ 2 ਨੰਬਰ, ਦੂਈ ਦਾ ਨੰਬਰ ਲੱਗ ਗਿਆ ਜੀ, ਹੁਣ 30 ਦਾ ਲੱਗਣਾ ਆਪਣੇ ਵਾਲੀ ਦਸ਼ਮੇਸ਼ ਦਾ। ਉਹ ਵੀ ਹੈ ਨਾ ਇੱਕ ਅੱਧੇ ਦਿਨ ਦੇ ਵਿੱਚ ਲਾ ਲਈਏ, ਕਰੀਏ ਜਲਦਬਾਜ਼ੀ। ਬਾਕੀ ਦੇਖਦੇ ਹਾਂ ਮੱਕੀ ਵਾਲੇ ਕਟਰ ਦੀ ਬਾਈ ਦੱਸਿਓ ਤੁਸੀਂ ਯਾਰ, ਮੈਨੂੰ ਚੱਕਰਾਂ 'ਚ ਪਿਆ ਪਿਆ ਮੈਂ ਹਨਾ ਵੀ ਕਿੱਦਾਂ ਕਰੀਏ, ਮੂੰਗੀ ਦੇ ਸਹੀ ਰਹੂਗਾ ਜਾਂ ਆਪਾਂ ਨੂੰ ਮੱਕੀ ਸਹੀ ਰਹੂਗੀ, ਇਹ ਤੁਸੀਂ ਹੁਣ ਦੱਸਣਾ ਨਾ ਕਮੈਂਟ ਕਰਕੇ। ਚਲੋ ਠੀਕ ਹੈ ਜੀ, ਓਕੇ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।